ਅੱਜ ਆਪਾਂ ਲਾ ਰਹੇ ਹਾਂ ਲਾਈਵ ਕਲਾਸ, ਜਿਹਦੇ ਵਿੱਚ ਆਪਾਂ ਪੜਾਂਗੇ ਨਾਵਲ ਨਾਟਕਕਾਰ ਤੇ ਇਕਾਂਗੀਕਾਰ ਬਲਵੰਤ ਗਾਰਗੀ ਜੀ ਬਾਰੇ। ਤੁਹਾਨੂੰ ਪਤਾ ਆਪਾਂ ਇਕਾਂਗੀਕਾਰਾਂ ਬਾਰੇ ਕਰ ਰਹੇ ਹਾਂ, ਜਿਹਦੇ ਵਿੱਚ ਆਪਾਂ ਤਿੰਨ ਇਕਾਂਗੀਕਾਰ ਕਰ ਲਏ ਆ ਰਜੇ, ਹੁਣ ਆਪਣੇ ਦੋ ਰਹਿ ਗਏ ਸੀ। ਇਹਦੇ ਵਿੱਚ ਟੋਟਲ ਪੰਜ ਇਕਾਂਗੀਕਾਰ ਆ, ਠੀਕ ਹੈ ਰਜੇ। ਇਹਦੇ ਵਿੱਚੋਂ ਅੱਜ ਆਪਾਂ ਪੜਾਂਗੇ ਬਲਵੰਤ ਗਾਰਗੀ ਬਾਰੇ, ਠੀਕ ਹੈ ਰਜੇ। ਬਲਵੰਤ ਗਾਰਗੀ ਜੀ ਦਾ ਜਨਮ ਕਦੋਂ ਹੋਇਆ ਰਜੇ? ਚਾਰ ਦਸੰਬਰ, ਇੱਕ ਮਿੰਟ ਹੋਲਡ ਰੱਖਣਾ ਰਾਜੇ। ਹਾਂਜੀ ਰਾਜੇ, ਇਹਨਾਂ ਦਾ ਜਨਮ ਕਦੋਂ ਹੋਇਆ? ਚਾਰ ਦਸੰਬਰ ਉੱਨੀ ਸੌ ਸੋਲਾਂ, ਪਿੰਡ ਸੈਨਾ, ਜ਼ਿਲ੍ਹਾ ਬਠਿੰਡਾ ਵਿੱਚ, ਠੀਕ ਹੈ ਰਾਜੇ। ਇਹਨਾਂ ਦੇ ਪਿਤਾ ਜੀ ਦਾ ਕੀ ਨਾਮ ਸੀ ਰਾਜੇ? ਬਾਬੂ ਸ਼ਿਵ ਚੰਦ ਜੀ। ਇਹਨਾਂ ਦੇ ਮਾਤਾ ਜੀ ਦਾ ਕੀ ਨਾਮ ਸੀ ਰਾਜੇ?
ਬਾਬੂ ਸ਼ਿਵ ਚੰਦ ਜੀ।
ਠੀਕ ਹੈ, ਇਹਨਾਂ ਦੇ ਮਾਤਾ ਜੀ ਦਾ ਨਾਮ ਸੀ ਸ਼੍ਰੀਮਤੀ ਪੁੰਨੀ, ਠੀਕ ਹੈ ਰਾਜੇ। ਇਹਨਾਂ ਦਾ ਦੇਹਾਂਤ ਕਦੋਂ ਹੋਇਆ ਰਾਜੇ? ਇੱਕੀ ਜਾਂ ਬਾਈ ਅਪ੍ਰੈਲ ਮਿਲਦਾ ਕਿਤੇ ਦੋ ਹਜ਼ਾਰ ਤਿੰਨ ਵਿੱਚ, ਠੀਕ ਹੈ ਰਾਜੇ। ਇਹ ਆਲ ਇੰਡੀਆ ਰੇਡੀਓ ਵਿੱਚ ਆਰਟਿਸਟ ਦੀ ਨੌਕਰੀ ਕੀਤੀ ਇਹਨਾਂ ਨੇ, ਠੀਕ ਹੈ। ਫਿਰ ਇਹਨਾਂ ਨੇ ਰਾਜੇ ਕੀ ਕੀਤਾ? ਪੰਜਾਬੀ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਵੀ ਰਹੇ, ਠੀਕ ਹੈ ਰਾਜੇ। ਫਿਰ ਇਹਨਾਂ ਨੇ ਡਿਪਾਰਟਮੈਂਟ ਆਫ ਥੀਏਟਰ ਸਥਾਪਿਤ ਕੀਤਾ, ਠੀਕ ਹੈ ਰਾਜੇ। ਐਫ ਸੀ ਕਾਲਜ ਲਾਹੌਰ ਤੋਂ ਰਾਜਨੀਤਿਕ ਵਿਗਿਆਨ ਅਤੇ ਅੰਗਰੇਜ਼ੀ ਸਾਹਿਤ ਦੀ ਐਮ ਏ ਕੀਤੀ, ਠੀਕ ਹੈ ਰਾਜੇ। ਹਾਂਜੀ ਰਾਜੇ, ਇਹਨਾਂ ਨੇ ਆਪਣਾ ਜੀਵਨ ਸੁਤੰਤਰ ਲੇਖਕ, ਨਾਟਕਕਾਰ, ਨਿਰਦੇਸ਼ਕ ਅਤੇ ਪੱਤਰਕਾਰ ਵਜੋਂ ਸ਼ੁਰੂ ਕੀਤਾ ਸੀ, ਠੀਕ ਹੈ ਰਾਜੇ। ਕੀ ਕੀ ਰਹੇ ਉਹ? ਲੇਖਕ ਰਹੇ, ਇੱਕ ਨਾਟਕਕਾਰ ਰਹੇ, ਇੱਕ ਨਿਰਦੇਸ਼ਕ ਸੀਗੇ ਤੇ ਇੱਕ ਪੱਤਰਕਾਰ ਵਜੋਂ ਉਹਨਾਂ ਨੇ ਆਪਣਾ ਕੀ ਹੈ ਕੰਮ ਸ਼ੁਰੂ ਕੀਤਾ ਸੀ। ਤੇ ਮੁੱਢਲੇ ਦੌਰ ਵਿੱਚ ਰਾਜੇ ਉਹ ਗੁਰਬਖਸ਼ ਸਿੰਘ ਪ੍ਰੀਤਲੜੀ ਕੋਲ ਪ੍ਰੀਤਨਗਰ ਵਿੱਚ ਰਹਿੰਦਿਆਂ ਇੱਕ ਉਹਨਾਂ ਨੇ ਨਾਟਕੀ ਪ੍ਰਤਿਭਾ ਉੱਭਰ ਕੇ ਸਾਹਮਣੇ ਆਈ, ਠੀਕ ਹੈ ਰਾਜੇ। ਕਦੋਂ ਸਾਹਮਣੇ ਆਈ? ਜਦੋਂ ਉਹ ਬਲਵੰਤ ਗਾਰਗੀ ਜੀ ਦੇ ਕੋਲ ਰਹਿੰਦੇ ਸਨ, ਠੀਕ ਹੈ ਜੀ। ਗਿਆਰਾਂ ਜੂਨ ਉੱਨੀ ਸੌ ਛਿਆਹਠ ਵਿੱਚ ਬਲਵੰਤ ਗਾਰਗੀ ਜੀ ਦਾ ਅਮਰੀਕਨ ਕੁੜੀ ਜੀਨੀ ਨਾਲ ਵਿਆਹ ਹੋਇਆ, ਠੀਕ ਹੈ ਜੀ। ਉਸ ਤੋਂ ਬਾਅਦ ਰਾਜੇ ਇਹਨਾਂ ਦੀਆਂ ਰਚਨਾਵਾਂ ਦੇਖ ਲੈਂਦੇ ਆਪਾਂ। ਇਹਨਾਂ ਦੀ ਰਚਨਾ ਰਾਜੇ ਲੋਕਟ ਰਚਨਾ, ਪਹਿਲਾਂ ਨਾਟਕ ਰਚਨਾਵਾਂ ਦੇਖਾਂਗੇ। ਜਿਹੜੀ ਪਹਿਲੀ ਰਚਨਾ ਇਹਨਾਂ ਦੀ ਉੱਨੀ ਸੌ ਚੁਤਾਲੀ ਵਿੱਚ, ਠੀਕ ਹੈ ਰਾਜੇ। ਇੱਥੇ ਲੋਹਾ ਕੁੱਟ ਆਏਗੀ ਰਾਜੇ, ਲੋਹ ਕੁੱਟ ਲਿਖਿਆ ਗਿਆ, ਠੀਕ ਹੈ। ਉਸ ਤੋਂ ਬਾਅਦ ਰਾਜੇ ਇਹਨਾਂ ਦੀ ਸ਼ੈਲ ਪੱਥਰ ਉੱਨੀ ਸੌ ਪੰਤਾਲੀ ਵਿੱਚ, ਬਿਸਵੇ ਉੱਨੀ ਸੌ ਅਠਤਾਲੀ ਈਸਵੀ ਵਿੱਚ, ਨਵਾਂ ਮੁੱਢ ਉੱਨੀ ਸੌ ਉਣੰਜਾ ਰਾਜੇ, ਘੁੱਗੀ ਉੱਨੀ ਸੌ ਪੰਜਾਹ ਈਸਵੀ ਵਿੱਚ, ਕੇਸਰ ਉੱਨੀ ਸੌ ਬਵੰਜਾ ਵਿੱਚ ਰਾਜੇ, ਕਣਕ ਦੀ ਬੱਲੀ ਰਾਜੇ ਜਿਹੜੀ ਇਹਨਾਂ ਨੇ ਲਿਖੀ ਉੱਨੀ ਸੌ ਚੁਰੰਜਾ ਵਿੱਚ। ਉਸ ਤੋਂ ਬਾਅਦ ਰਾਜੇ ਇਹਨਾਂ ਨੇ ਸੋਹਣੀ ਮਹੀਵਾਲ ਲਿਖਿਆ ਉੱਨੀ ਸੌ ਛਪੰਜਾ ਵਿੱਚ।
ਫਿਰ ਰਾਜੇ ਇਹਨਾਂ ਨੇ ਲਿਖਿਆ ਧੂਣੀ ਤੇ ਅੱਗ ਉੱਨੀ ਸੌ ਅਠਾਹਠ ਵਿੱਚ, ਠੀਕ ਹੈ ਰਾਜੇ। ਉਸ ਤੋਂ ਬਾਅਦ ਗਗਨ ਮੈਥਾਲੂ ਰਾਜੇ, ਇਹਦਾ ਸਾਲ ਕਨਫਰਮ ਨਹੀਂ ਹੈਗਾ, ਤਾਂ ਕਰਕੇ ਨਹੀਂ ਲਿਖਵਾਇਆ, ਠੀਕ ਹੈ ਰਾਜੇ। ਉਸ ਤੋਂ ਬਾਅਦ ਇਹਨਾਂ ਨੇ ਰਜੀਆ ਸੁਲਤਾਨ ਜਾਂ ਸੁਲਤਾਨ ਰਜੀਆ ਵੀ ਬੋਲਦੇ ਇਹਨੂੰ, ਉੱਨੀ ਸੌ ਚੁਹੱਤਰ ਵਿੱਚ। ਫਿਰ ਸ਼ੌਂਕਣ ਲਿਖਿਆ ਇਹਨਾਂ ਨੇ ਉੱਨੀ ਸੌ ਉਨਾਸੀ ਵਿੱਚ। ਉਸ ਤੋਂ ਬਾਅਦ ਇਹਨਾਂ ਨੇ ਮਿਰਜ਼ਾ ਸਾਹਿਬਾ ਸਾਹਿਬਾ, ਠੀਕ ਹੈ ਰਾਜੇ, ਇੱਥੇ ਉੱਨੀ ਸੌ ਚੁਰਾਸੀ ਵਿੱਚ। ਫਿਰ ਬਲਦੇ ਟਿੱਬੇ ਉੱਨੀ ਸੌ ਛਿਆਨਵੇਂ ਵਿੱਚ, ਠੀਕ ਹੈ ਰਾਜੇ। ਇਹ ਕੀ ਸੀ ਰਾਜੇ? ਇਹਨਾਂ ਦੀਆਂ ਨਾਟਕ ਰਚਨਾਵਾਂ ਸੀ। ਉਸ ਤੋਂ ਇਲਾਵਾ ਰਾਜੇ ਇਹਨਾਂ ਨੇ ਇਕਾਂਗੀਕਾਰ ਲਿਖੀਆਂ। ਹਾਂਜੀ ਰਾਜੇ, ਇੱਕ ਗੱਲ ਤੁਹਾਨੂੰ ਦੱਸ ਦਈਏ, ਇਹ ਆਪਣੇ ਇਕਾਂਗੀ ਭਾਗ ਵਿੱਚ ਵੀ ਹੈਗੇ ਆ, ਠੀਕ ਹੈ, ਤੇ ਨਾਟਕ ਵਿੱਚ ਵੀ ਹੈ। ਇਹ ਅੱਜ ਆਪਣੇ ਦੋਨੋਂ ਕੰਪਲੀਟ ਹੋ ਜੂਗਾ, ਠੀਕ ਹੈ। ਦੋਨਾਂ ਦੇ ਵਿੱਚ ਕੰਪਲੀਟ ਹੋ ਜੂਗਾ, ਨਾਟਕ ਵੀ ਕੰਪਲੀਟ ਹੋ ਜੂਗਾ ਤੇ ਇਕਾਂਗੀਕਾਰ ਵੀ ਕੰਪਲੀਟ ਹੋ ਜੂਗਾ, ਠੀਕ ਹੈ ਰਾਜੇ। ਹਾਂਜੀ ਰਾਜੇ, ਇਕਾਂਗੀਆਂ ਵੇਖ ਲੈਂਦੇ ਇਹਨਾਂ ਦੀਆਂ। ਹਾਂਜੀ, ਦਸਤਵਾ ਦਸਵੰਧ ਤੇ ਹੋਰ ਇਕਾਂਗੀਆਂ ਉੱਨੀ ਸੌ ਇਕਵੰਜਾ ਈਸਵੀ ਵਿੱਚ, ਦੋ ਪਾਸੇ ਤੇ ਹੋਰ ਇਕਾਂਗੀਆਂ ਉੱਨੀ ਸੌ ਅਠਵੰਜਾ ਈਸਵੀ ਵਿੱਚ, ਦੁੱਧ ਦੀਆਂ ਧਾਰਾਂ ਰਾਜੇ ਉੱਨੀ ਸੌ ਸੱਤਰ ਈਸਵੀ ਵਿੱਚ, ਬੇਬੇ ਇਕਾਂਗੀ ਜਿਹੜੀ ਬਹੁਤ ਜ਼ਿਆਦਾ ਮਸ਼ਹੂਰ ਹੋਈ ਹੈ ਰਾਜੇ ਉੱਨੀ ਸੌ ਇਕਹੱਤਰ ਈਸਵੀ ਵਿੱਚ, ਕੁਆਰੀ ਟੀਸੀ ਲਿਖਿਆ ਰਾਜੇ ਉਸ ਤੋਂ ਬਾਅਦ, ਜਿਹਦੇ ਵਿੱਚ ਇੱਕ ਪਹਾੜਨ ਕੁੜੀ ਦੀ ਗੱਲ ਕੀਤੀ ਗਈ ਇਹਨਾਂ ਨੇ। ਫਿਰ ਰਾਜੇ ਪੱਤਨ ਦੀ ਬੇੜੀ ਉੱਨੀ ਸੌ ਅੱਸੀ ਵਿੱਚ। ਇਹ ਜਿਹੜੀ ਰਾਜੇ ਪੱਤਨ ਦੀ ਬੇੜੀ ਆਪਾਂ ਟੈਂਥ ਕਲਾਸ ਵਿੱਚ ਵੀ ਪੜ੍ਹੀ ਹੋਏਗੀ, ਠੀਕ ਹੈ ਰਾਜੇ। ਉਸ ਤੋਂ ਬਾਅਦ ਚਾਕੂ ਰਾਜੇ ਉੱਨੀ ਸੌ ਬਿਆਸੀ ਈਸਵੀ ਵਿੱਚ। ਫਿਰ ਰਾਜੇ ਇਹਨਾਂ ਨੇ ਲਿਖੀ ਪੈਂਤੜੇਬਾਜ਼ ਉੱਨੀ ਸੌ ਬਿਆਸੀ ਈਸਵੀ ਵਿੱਚ। ਫਿਰ ਰਾਜੇ ਡਾਕਟਰ ਪਲਟਾ ਲਿਖੀ ਇਹਨਾਂ ਨੇ, ਠੀਕ ਹੈ ਰਾਜੇ। ਉਸ ਤੋਂ ਬਾਅਦ ਇਹਨਾਂ ਨੇ ਰਾਜੇ ਤਿੰਨ ਕਹਾਣੀਆਂ ਲਿਖੀਆਂ, ਠੀਕ ਹੈ, ਕਹਾਣੀ ਸੰਗ੍ਰਹਿ। ਇਹਦੇ ਵਿੱਚ ਡੁੱਲ੍ਹੇ ਬੇਰ ਉੱਨੀ ਸੌ ਅਠਵੰਜਾ ਈਸਵੀ ਵਿੱਚ, ਕਾਲਾ ਅੰਬ ਉੱਨੀ ਸੌ ਤਰਾਸੀ ਈਸਵੀ ਵਿੱਚ ਰਾਜੇ, ਤੇ ਮਿਰਚਾਂ ਵਾਲਾ ਸਾਧ ਉੱਨੀ ਸੌ ਤਰਾਸੀ ਈਸਵੀ ਵਿੱਚ, ਠੀਕ ਹੈ ਰਾਜੇ। ਉਹਨਾਂ ਨੇ ਮਤਲਬ ਸਾਹਿਤ ਦੇ ਹਰ ਰੂਪ ਨੂੰ ਅਜ਼ਮਾਇਆ ਰਾਜੇ, ਨਾਟਕ ਵੀ ਲਿਖੇ, ਇਕਾਂਗੀਆਂ ਵੀ ਲਿਖੀਆਂ, ਕਹਾਣੀਆਂ ਵੀ ਲਿਖੀਆਂ, ਠੀਕ ਹੈ ਰਾਜੇ। ਉਸ ਤੋਂ ਬਾਅਦ ਰਾਜੇ ਇਹਨਾਂ ਨੇ ਵਾਰਤਕ ਭਾਗ ਵਿੱਚ ਰੇਖਾ ਚਿੱਤਰ ਵੀ ਲਿਖੇ ਆ। ਹਾਂਜੀ, ਉਹ ਕਿਹੜੇ ਕਿਹੜੇ ਆਪਾਂ ਦੇਖ ਲੈਂਦੇ ਹਾਂ। ਨਿੰਮ ਦੇ ਪੱਤੇ ਉੱਨੀ ਸੌ ਇਕਾਹਠ ਈਸਵੀ ਵਿੱਚ, ਸੁਰਮੇ ਵਾਲੀ ਅੱਖ ਉੱਨੀ ਸੌ ਚੌਂਹਠ ਈਸਵੀ ਵਿੱਚ, ਕੌਡੀਆਂ ਵਾਲਾ ਸੱਪ ਉੱਨੀ ਸੌ, ਸੌਰੀ ਰਾਜੇ, ਇਹਦਾ ਕਨਫਰਮ ਨਹੀਂ, ਸਾਲ ਲਿਖਿਆ ਨੀਗਾ, ਹਸੀਨ ਚਿਹਰੇ ਉੱਨੀ ਸੌ ਪਚਾਸੀ ਈਸਵੀ ਵਿੱਚ, ਠੀਕ ਹੈ ਰਾਜੇ। ਉਸ ਤੋਂ ਬਾਅਦ ਰਾਜੇ ਇਹਨਾਂ ਨੇ ਲਿਖਿਆ ਸਰਬੱਤ ਦੀਆਂ ਘੁੱਟਾਂ ਉੱਨੀ ਸੌ ਨੱਬੇ ਈਸਵੀ ਵਿੱਚ, ਠੀਕ ਹੈ। ਇਹਦੇ ਵਿੱਚ ਕੀ ਚਾਰ ਪੁਸਤਕਾਂ ਦਾ ਸੰਗ੍ਰਹਿ ਆ, ਮਤਲਬ ਕਿ ਇਹਦੇ ਇੱਕ ਪੁਸਤਕ ਦੇ ਵਿੱਚ ਹੀ ਚਾਰ ਪੁਸਤਕਾਂ ਨੂੰ ਇਕੱਠਾ ਕਰਕੇ ਮਿਲਾਇਆ ਗਿਆ ਹੈ। ਹਾਂਜੀ ਰਾਜੇ, ਉਸ ਤੋਂ ਬਾਅਦ ਇਹਨਾਂ ਨੇ ਇੱਕ ਸਫ਼ਰਨਾਮਾ ਵੀ ਲਿਖਿਆ, ਕਿਹੜਾ? ਪਤਾਲ ਦੀ ਧਰਤੀ, ਕਿੰਨੇ 'ਚ? ਉੱਨੀ ਸੌ ਚੁਰੰਜਾ ਈਸਵੀ ਵਿੱਚ। ਉਸ ਤੋਂ ਬਾਅਦ ਰਾਜੇ ਇਹਨਾਂ ਦੀਆਂ ਖੋਜ ਪੁਸਤਕਾਂ ਜਿਹੜੀਆਂ, ਪਹਿਲੀ ਕਿਹੜੀ ਹੈ? ਲੋਕ ਨਾਟਕ ਉੱਨੀ ਸੌ ਛਿਆਹਠ, ਦੂਸਰੀ ਰੰਗਮੰਚ ਉੱਨੀ ਸੌ ਸੱਠ। ਜਿਹੜੀ ਰਾਜੇ ਇਹਨਾਂ ਦੀ ਰੰਗਮੰਚ ਆ, ਉਹਦੇ ਲਈ ਇਹਨਾਂ ਨੂੰ ਭਾਰਤੀ ਸਾਹਿਤ ਅਕਾਦਮੀ ਵੀ ਮਿਲਿਆ।
ਠੀਕ ਹੈ ਰਾਜੇ। ਹਾਂਜੀ, ਪੁਰਸਕਾਰ ਮਿਲਿਆ ਸੀ ਇਹਨਾਂ ਨੂੰ ਭਾਰਤੀ ਸਾਹਿਤ ਅਕਾਦਮੀ। ਕਾਹਦੇ ਲਈ? ਰੰਗਮੰਚ ਲਈ, ਜਿਹੜੀ ਇਹਨਾਂ ਦੀ ਖੋਜ ਪੁਸਤਕ ਆ। ਠੀਕ ਹੈ ਰਾਜੇ। ਉਸ ਤੋਂ ਬਾਅਦ ਰਾਜੇ ਇਹਨਾਂ ਨੇ ਨਾਵਲ ਲਿਖੇ ਦੋ, ਕੱਕਾ ਰੇਤਾ ਉੱਨੀ ਸੌ ਤਰਤਾਲੀ ਵਿੱਚ ਤੇ ਜੂਠੀ ਰੋਟੀ ਉੱਨੀ ਸੌ ਸਤਾਨਵੇਂ ਈਸਵੀ ਵਿੱਚ। ਹਾਂਜੀ ਰਾਜੇ, ਇਹਨਾਂ ਨੂੰ ਦੇਖ ਲੈਂਦੇ ਹਾਂ ਮਾਣ ਸਨਮਾਨ ਕਿਹੜੇ ਮਿਲੇ ਜਾਂ ਪੁਰਸਕਾਰ। ਹਾਂਜੀ ਰਾਜੇ, ਇਹ ਤਾਂ ਤੁਹਾਨੂੰ ਦੱਸ ਹੀ ਦਿੱਤਾ ਆਪਾਂ। ਉੱਨੀ ਸੌ ਬਾਹਠ ਵਿੱਚ ਰੰਗਮੰਚ ਪੁਸਤਕ ਲਈ ਭਾਰਤੀ ਸਾਹਿਤ ਅਕਾਦਮੀ ਦਾ ਪੁਰਸਕਾਰ ਮਿਲਿਆ। ਠੀਕ ਹੈ ਰਾਜੇ। ਉਸ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਵੱਲੋਂ ਪ੍ਰੋਫੈਸਰ ਆਫ ਐਨੀਮੇਸ਼ਨ ਦੀ ਉਪਾਧੀ ਦਿੱਤੀ ਗਈ ਇਹਨਾਂ ਨੂੰ। ਫਿਰ ਰਾਜੇ ਇਹਨਾਂ ਨੂੰ ਪੰਜਾਬੀ ਸਾਹਿਤ ਅਕਾਦਮੀ ਲੁਧਿਆਣਾ ਵੱਲੋਂ ਕਰਤਾਰ ਸਿੰਘ ਧਾਲੀਵਾਲ ਪੁਰਸਕਾਰ ਮਿਲਿਆ। ਠੀਕ ਹੈ ਰਾਜੇ। ਉਸ ਤੋਂ ਬਾਅਦ ਇਹਨਾਂ ਨੂੰ ਭਾਰਤੀ ਸੰਗੀਤ ਨਾਟਕ ਅਕਾਦਮੀ ਦਿੱਲੀ ਵੱਲੋਂ ਸੰਗੀਤ ਨਾਟਕ ਅਕਾਦਮੀ ਅਵਾਰਡ ਮਿਲਿਆ। ਠੀਕ ਹੈ ਰਾਜੇ। ਉਸ ਤੋਂ ਬਾਅਦ ਉੱਨੀ ਸੌ ਬਹੱਤਰ ਵਿੱਚ ਭਾਰਤ ਸਰਕਾਰ ਵੱਲੋਂ ਇਹਨਾਂ ਨੂੰ ਪਦਮ ਸ਼੍ਰੀ ਦੀ ਉਪਾਧੀ ਵੀ ਮਿਲੀ। ਠੀਕ ਹੈ ਰਾਜੇ। ਹਾਂਜੀ, ਜਾਂ ਕੋਈ ਇਨਾਮ ਪ੍ਰਾਪਤ ਹੋਏ ਸੀ। ਠੀਕ ਹੈ ਰਾਜੇ। ਹੁਣ ਨਾਟਕ ਆ ਰਾਜੇ, ਉਹਨਾਂ ਦੇ ਵਿਸ਼ੇ ਦੇਖ ਲੈਂਦੇ ਹਾਂ। ਹਾਂਜੀ, ਜਿਹੜੇ ਇਹਨਾਂ ਨੇ ਲਿਖਿਆ ਰਾਜੇ ਸ਼ੈਲ, ਠੀਕ ਹੈ, ਉਹ ਨਾਟਕ ਵਿੱਚ ਕੀ ਵਿਸ਼ਾ ਸੀਗਾ ਉਹ ਦੇਖਦੇ ਹਾਂ ਆਪਾਂ। ਇਹ ਨਾਟਕ ਕਲਾਕਾਰ ਦੀ ਕਲਾ ਨਾਲ ਸੰਬੰਧਿਤ ਹੈ। ਇਸ ਵਿੱਚ ਕਲਾਕਾਰ ਜੈਦੇਵ ਦੀ ਕਲਾ ਮੈਰਾਥਨ ਗਰੀਬ ਹਿੱਤ ਲਈ ਹੀ ਨਹੀਂ ਹੁੰਦੀ, ਸਗੋਂ ਗਰੀਬਾਂ ਦੇ ਕਾਰਜ ਨੂੰ ਸੁੰਦਰਤਾ ਦਾ ਪ੍ਰਕਾਸ਼ ਦੇਣਾ ਲੋਚਦੀ ਹੈ, ਤਾਂ ਕਿ ਉਸ ਦੁਆਰਾ ਬਣਾਇਆ ਗਿਆ ਬੁੱਤ ਅਮੀਰ ਲੋਕਾਂ ਦੇ ਕਲਾ ਦਾ ਸਹਿਜ ਬਣ ਸਕੇ ਤੇ ਉਹਨਾਂ ਦੀ ਉਪਜੀਵਿਕਾ ਦਾ ਸਾਧਨ ਬਣ ਸਕੇ। ਠੀਕ ਹੈ ਰਾਜੇ। ਹਾਂਜੀ, ਉਹ ਕਹਿੰਦੇ ਜਿਹੜਾ ਇੱਕ ਗਰੀਬ ਕੋਈ ਮਤਲਬ ਮੂਰਤੀ ਤਿਆਰ ਕਰਦਾ, ਠੀਕ ਹੈ, ਗਰੀਬਾਂ ਦੇ ਹਿੱਤ ਲਈ ਮਤਲਬ ਜਿਹੜਾ ਕੰਮ ਕਰਦਾ, ਉਹ ਇੰਨੀ ਜ਼ਿਆਦਾ ਸੁੰਦਰ ਤਿਆਰ ਹੈ ਜੀ। ਠੀਕ ਹੈ, ਮਤਲਬ ਕਲਾਕਾਰ ਦੇ ਜੀਵਨ ਨਾਲ ਸੰਬੰਧਿਤ ਹੈ, ਕਲਾਕਾਰ ਦੀ ਕਲਾ ਨਾਲ। ਉਸ ਤੋਂ ਬਾਅਦ ਰਾਜੇ ਕੇਸਰੋ ਜਿਹੜਾ ਇਹਨਾਂ ਦੀ ਨਾਟਕ ਲਿਖਿਆ, ਇਸ ਵਿੱਚ ਪੇਂਡੂ ਇਸਤਰੀ ਦੀ ਸਮਾਜਿਕ ਚੇਤਨਾ ਨੂੰ ਆਧਾਰ ਬਣਾਇਆ ਗਿਆ। ਠੀਕ ਹੈ ਰਾਜੇ। ਇਹਦੇ ਵਿੱਚ ਇੱਕ ਪੇਂਡੂ ਇਸਤਰੀ ਬਾਰੇ ਲਿਖਿਆ ਇਹਨਾਂ ਨੇ। ਪਹਿਲਾਂ ਜਿਹੜੇ ਆਂਦੇ ਪੇਂਡੂ ਇਸਤਰੀ ਅਨਪੜ੍ਹ ਹੈ, ਜਿਸ ਘਰ ਨੂੰ ਆਪਣੇ ਸਮਾਜਿਕ ਜਿਸ ਨੂੰ ਆਪਣੇ ਘਰ ਦੇ ਸਮਾਜਿਕ ਆਲੇ ਦੁਆਲੇ ਨੂੰ ਸਹੀ ਅਰਥਾਂ ਵਿੱਚ ਪ੍ਰਫੁੱਲਿਤ ਨਹੀਂ ਕਰ ਸਕਦੀ, ਮਤਲਬ ਆਪਣੇ ਘਰ ਦੇ ਜਿਹੜਾ ਆਲਾ ਦੁਆਲਾ ਉਹਨੂੰ ਸਹੀ ਨਹੀਂ ਕਰ ਸਕਦੀ। ਦੂਸਰਾ, ਪੇਂਡੂ ਸਮਾਜ ਵਿੱਚ ਫੈਲੀ ਕਰਜ਼ੇ ਦੀ ਲਾਹਨਤ ਨੇ ਲੋਕਾਂ ਦੇ ਜੀਵਨ ਨੂੰ ਇਸ ਹੱਦ ਤੱਕ ਦਬਾ ਕੇ ਰੱਖ ਦਿੱਤਾ ਹੈ ਕਿ ਪਿੰਡ ਦਾ ਬਾਣੀਆ ਬੇਲੋੜੇ ਹੀ ਪਿੰਡ ਕਿਰਸਾਨੀ ਜੀਵਨ 'ਤੇ ਹਾਵੀ ਰਹਿੰਦਾ। ਠੀਕ ਹੈ ਰਾਜੇ। ਉਹਨੇ ਪਹਿਲਾ ਵਿਸ਼ਾ ਕੀ ਲਿਆ? ਇਸਤਰੀ ਦੀ ਅਨਪੜ੍ਹਤਾ ਨੂੰ ਲੈ ਕੇ ਗਿਆ ਵੀ ਉਹ ਆਪਦੇ ਆਲੇ ਦੁਆਲੇ ਨੂੰ ਸੁਧਾਰ ਨਹੀਂ ਸਕਦੀ। ਦੂਜਾ ਮਤਲਬ ਉਹਨਾਂ 'ਤੇ ਜਿਹੜਾ ਕਰਜ਼ੇ ਦੀ ਲਾਹਨਤ ਆ, ਮਤਲਬ ਕਰਜ਼ਾ ਉਹਨਾਂ 'ਤੇ, ਜਿਹਦੇ ਕਰਕੇ ਉਹਨਾਂ ਨੂੰ ਜਿਹੜਾ ਪਿੰਡ ਦਾ ਬਾਣੀਆ ਜਿਨ੍ਹਾਂ ਤੋਂ ਪੈਸੇ ਵਗੈਰਾ ਲਏ ਆ, ਠੀਕ ਹੈ, ਉਹ ਕਰਜ਼ਾ ਉਹਨਾਂ ਨੂੰ ਦਬਾਈ ਬੈਠਾ, ਜਿਹਦੇ ਕਰਕੇ ਬਾਣੀਆ ਉਹਨਾਂ 'ਤੇ ਬੇਲੋੜਾ ਹੀ ਬੋਲਦਾ ਅਤੇ ਉਹਨਾਂ 'ਤੇ ਸਾਰਾ ਦਿਨ ਹਾਵੀ ਹੋਇਆ ਰਹਿੰਦਾ ਮਤਲਬ। ਹਾਂਜੀ ਰਾਜੇ। ਤੀਜਾ ਨਾਟਕ ਇਹਨਾਂ ਦਾ ਕਣਕ ਦੀ ਬੱਲੀ। ਇਸ ਵਿੱਚ ਪੇਂਡੂ ਜੀਵਨ ਦੀਆਂ ਸਮੱਸਿਆਵਾਂ ਨੂੰ ਯਥਾਰਥਵਾਦੀ ਦ੍ਰਿਸ਼ਟੀਕੋਣ ਤੋਂ ਪੇਸ਼ ਕਰਨ ਦਾ ਯਤਨ ਕੀਤਾ ਗਿਆ। ਠੀਕ ਹੈ ਰਾਜੇ। ਇਸ ਨਾਟਕ ਦਾ ਨਾਮ ਸੰਕੇਤਾਤਮਕ ਹੈ। ਨਾਟਕ ਦੀ ਨਾਇਕਾ ਤਾਰੋ ਨੂੰ ਕਣਕ ਦੀ ਬੱਲੀ ਨਾਲ ਤੋਲਿਆ ਗਿਆ ਇੱਥੇ। ਠੀਕ ਹੈ ਰਾਜੇ। ਤੁਲਨਾ ਲਿਖਣਾ ਸੀਗਾ, ਤੁਲਨਾ ਕੀਤੀ ਗਈ ਕਣਕ ਦੀ ਬੱਲੀ ਨਾਲ। ਠੀਕ ਹੈ ਰਾਜੇ।
ਹਾਂਜੀ, ਇਸ ਵਿੱਚ ਜਗੀਰਵਾਦੀ ਸਮਾਜ ਦੀਆਂ ਢਹਿੰਦੀਆਂ ਕਦਰਾਂ ਕੀਮਤਾਂ ਤੇ ਆਮ ਜਨਤਾ ਉੱਤੇ ਢਾਏ ਗਏ ਜੁਰਮਾਂ ਦਾ ਵੀ ਵੇਰਵਾ ਦਿੱਤਾ ਗਿਆ, ਠੀਕ ਹੈ ਰਾਜੇ। ਉਸ ਤੋਂ ਬਾਅਦ ਰਾਜੇ ਇਹਨਾਂ ਦੀ ਆ ਗਈ ਧੂਣੀ ਦੀ ਅੱਗ ਨਾਟਕ। ਇਹਦਾ ਸਿਰਲੇਖ ਕੀ ਹੈ? ਜਿਹੜਾ ਚਿੰਨ੍ਹਾਤਮਕ ਹੈ। ਇਸ ਨਾਟਕ ਵਿੱਚ ਵੱਖਰੇ ਵੱਖਰੇ ਸੱਭਿਆਚਾਰਾਂ ਨਾਲ ਸੰਬੰਧਿਤ ਦੋ ਔਰਤਾਂ ਦੇ ਇੱਕੋ ਮਰਦ ਨਾਲ ਸੰਬੰਧ ਦਰਸਾ ਕੇ ਇਸਤਰੀ ਦੀ ਸਿਰਜਣਾਤਮਕ ਵਿਨਾਸ਼ਕਾਰੀ ਰੂਪ ਦਾ ਪ੍ਰਗਟਾਵਾ ਕੀਤਾ ਗਿਆ। ਹਾਂਜੀ, ਮਤਲਬ ਉਹਦੇ ਜਿਹੜਾ ਵੇਸਵਾ ਰੂਪ ਜਿਹਨੂੰ ਕਹਿ ਦਿੰਦੇ ਆਪਾਂ, ਠੀਕ ਹੈ, ਇੱਕ ਇਸਤਰੀ ਦਾ ਕਈ ਮਰਦਾਂ ਨਾਲ ਸੰਬੰਧ ਹੋਣਾ, ਉਸ ਦੀ ਇਸ ਕਾ ਨਾਟਕ ਨੂੰ ਪੇਸ਼ ਕੀਤਾ ਗਿਆ ਇਹਦੇ ਵਿੱਚ, ਠੀਕ ਹੈ ਰਾਜੇ। ਹਾਂਜੀ ਰਾਜੇ, ਇੱਕ ਆਪਾਂ ਤੁਹਾਨੂੰ ਦੱਸ ਦਈਏ, ਜਿਹੜੇ ਇਹਨਾਂ ਦੇ ਨਾਟਕ ਆ ਭਾਰਤ ਤੋਂ ਇਲਾਵਾ ਅਮਰੀਕਾ, ਜਰਮਨੀ, ਠੀਕ ਆ, ਹੋਰ ਵੀ ਮਤਲਬ ਬਾਹਰਲੇ ਦੇਸ਼ਾਂ ਵਿੱਚ ਬਹੁਤ ਜ਼ਿਆਦਾ ਖੇਡੇ ਗਏ ਆ ਮੰਚ ਦੇ ਉੱਪਰ। ਹਾਂਜੀ ਰਾਜੇ, ਉਸ ਤੋਂ ਬਾਅਦ ਸੁਲਤਾਨ ਰਜ਼ੀਆ। ਇਹ ਕੀ ਹੈ? ਇੱਕ ਇਤਿਹਾਸਿਕ ਨਾਵਲ ਹੈ। ਇਹ ਨਾਟਕ ਹਿੰਦੁਸਤਾਨ ਦੇ ਇਤਿਹਾਸ ਵਿੱਚੋਂ ਬਾਰਾਂ ਸੌ ਛੱਤੀ ਈਸਵੀ ਤੋਂ ਲੈ ਕੇ ਬਾਰਾਂ ਸੌ ਚਾਲੀ ਈਸਵੀ ਤੱਕ ਸੁਲਤਾਨ ਰਜ਼ੀਆ ਦੇ ਰਾਜਕਾਲ ਦੇ ਖੰਡ ਨੂੰ ਚਿਤਾਰਿਆ ਗਿਆ। ਹਾਂਜੀ, ਮਤਲਬ ਉਹਨਾਂ ਦੇ ਜੀਵਨ ਦਾ ਜਿਹੜਾ ਰਾਜਕਾਲ ਸੀ ਤੇ ਉਹਦਾ ਜੀਵਨ ਸੀ, ਉਹਨੂੰ ਮਤਲਬ ਪੇਸ਼ ਕੀਤਾ ਗਿਆ, ਉਹਦਾ ਚਿੱਤਰ, ਠੀਕ ਹੈ ਰਾਜੇ। ਕਦੋਂ ਤੋਂ ਕਿੰਨੇ ਤੋਂ ਕਿੰਨੇ ਸਾਲ ਤੱਕ? ਬਾਰਾਂ ਸੌ ਛੱਤੀ ਤੋਂ ਚਾਲੀ ਈਸਵੀ ਤੱਕ। ਹਾਂਜੀ ਰਾਜੇ, ਉਸ ਤੋਂ ਬਾਅਦ ਜਿਹੜੇ ਇਹਨਾਂ ਦੇ ਇਕਾਂਗੀ ਸੰਗ੍ਰਹਿ, ਉਹਨਾਂ ਦੇ ਵਿਸ਼ੇ ਦੇਖ ਲੈਂਦੇ ਆਪਾਂ ਕੀ ਆ। ਹਾਂਜੀ ਰਾਜੇ, ਇਹਨਾਂ ਨੇ ਜਿਹੜੀ ਇਕਾਂਗੀ ਲਿਖੀ ਆ ਬੇਬੀ, ਇਹ ਇਕਾਂਗੀ ਨਵੀਂ ਤੇ ਪੁਰਾਣੀ ਪੀੜ੍ਹੀ ਦੀ ਟੱਕਰ ਦਾ ਦੁਖਾਂਤ ਹੈ, ਠੀਕ ਹੈ। ਜੀਵਨ ਤੇ ਬੁਢਾਪੇ ਵਿੱਚ ਘਰ ਨਵੀਂ ਪੁੰਗਰ ਦੀ ਕਰੂੰਬਲ ਅਤੇ ਲੜਦੇ ਹੋਏ ਪੁੱਤਰ ਤੇ ਅੰਤਿਮ ਸਵਾਸ, ਮਤਲਬ ਵੀ ਅੰਤਿਮ ਸਮਾਂ ਦਾ ਜਿਹੜਾ ਵਿਚਕਾਰ ਜੋ ਵਿਤਕਰਾ ਹੈ, ਉਸ ਨੂੰ ਇਹ ਦੁਖਾਂਤ ਪ੍ਰਗਟਾਉਂਦਾ ਹੈ, ਠੀਕ ਹੈ ਰਾਜੇ। ਇਹ ਜ਼ਿੰਦਗੀ ਇੱਕ ਇਹ ਇਕਾਂਗੀ ਨਵੀਂ ਅਤੇ ਪੁਰਾਣੀ ਪੀੜ੍ਹੀ ਦੀ ਟੱਕਰ ਨੂੰ ਪੇਸ਼ ਕਰਦੀ ਹੈ। ਇੱਥੇ ਰਾਜੇ ਕੁਛ ਟਾਈਪਿੰਗ ਮਿਸਟੇਕ ਆ ਰਹੇ, ਮਾਫ ਕਰਨਾ ਉਹਦੇ ਵਾਸਤੇ। ਹਾਂਜੀ, ਇਹਦੇ ਵਿੱਚ ਮੇਨ ਵਿਸ਼ਾ ਇਹੀ ਹੈ ਰਾਜੇ, ਨਵੀਂ ਤੇ ਪੁਰਾਣੀ ਪੀੜ੍ਹੀ ਨੂੰ, ਜਿਹੜੀ ਪੀੜ੍ਹੀ ਆ ਉਹਦੀ ਟੱਕਰ ਨੂੰ ਪੇਸ਼ ਕੀਤਾ ਗਿਆ ਤੇ ਇਹਦੇ ਵਿੱਚ ਉਹਨਾਂ ਦੇ ਇੱਕ ਇੱਕ ਦੁਖਾਂਤਕ ਇਕਾਂਗੀ ਬਣਾਇਆ ਗਿਆ ਇਹਨੂੰ। ਹਾਂਜੀ ਰਾਜੇ, ਉਸ ਤੋਂ ਬਾਅਦ ਕੁਮਾਰੀ ਟੀਸੀ ਜਿਹੜਾ, ਇਸ ਵਿੱਚ ਸਮਾਜ ਦੀ ਰੂੜੀਗਤ ਅਤੇ ਪਰੰਪਰਾਵਾਈ ਬੰਧਨਾਂ, ਵਹਿਮਾਂ ਭਰਮਾਂ, ਰੂਹ ਰੀਤਾਂ ਨੂੰ ਵਿਗਾੜਦੇ ਹੋਏ ਨਵੀਂ ਸਮਾਜਿਕ ਚੇਤਨਾ ਨੂੰ ਲਿਆਉਣ ਦਾ ਦ੍ਰਿੜ ਨਿਸ਼ਚੈ ਦਿਖਾਇਆ ਗਿਆ ਹੈ। ਪਹਾੜਾਂ ਵਿੱਚ ਰਹਿੰਦੀ ਇੱਕ ਕੁੜੀ ਚੰਦੀ, ਜਿਸ ਨੂੰ ਕੁਆਰੀ ਟੀਸੀ ਕਿਹਾ ਗਿਆ ਹੈ, ਆਪਣੀ ਇੱਛਾ ਦੀ ਪੂਰਤੀ ਲਈ ਪਰੰਪਰਾ ਦਾ ਜੀਵਨ ਤੋਂ ਖਹਿੜਾ ਛੁਡਾ ਕੇ ਸ਼ਹਿਰ ਜਾਣਾ ਚਾਹੁੰਦੀ ਹੈ, ਪਰ ਬਰਫ਼ ਰੂਪੀ ਸਮਾਜ ਉਸ ਨੂੰ ਘੇਰੀ ਬੈਠਾ। ਠੀਕ ਹੈ ਰਾਜੇ, ਇਹਦੇ ਵਿੱਚ ਵਹਿਮਾਂ ਭਰਮਾਂ, ਰੂਹ ਰੀਤਾਂ ਬਾਰੇ ਦੱਸਿਆ ਗਿਆ ਤੇ ਇਹਦੇ ਵਿੱਚ ਉਹ ਕਹਿੰਦੇ ਇੱਕ ਪਹਾੜਨ ਕੁੜੀ ਜਿਹੜੀ ਚੰਦੀ ਆ, ਉਹਨੂੰ ਕਦ ਮਤਲਬ ਕੁਆਰੀ ਟੀਸੀ ਨਾਲ ਕੀ ਤੁਲਨਾ ਕੀਤੀ ਗਈ ਉਹਦੀ, ਤੇ ਉਹਦੀ ਇੱਛਾ ਕਿ ਉਹ ਇਸ ਜੀਵਨ ਤੋਂ ਖਹਿੜਾ ਛੁਡਾ ਕੇ ਸ਼ਹਿਰ ਜਾਣਾ ਚਾਹੁੰਦੀ ਹੈ, ਪਰ ਜਿਹੜੇ ਬਰਫ਼ ਰੂਪੀ ਸਮਾਜ ਉਸ ਨੂੰ ਘੇਰੀ ਬੈਠਾ, ਮਤਲਬ ਉੱਥੋਂ ਨਿਕਲਣ ਨਹੀਂ ਦਿੰਦਾ, ਉਹ ਸਮਾਜ ਦਾ ਕਰਕੇ ਉੱਥੋਂ ਨਿਕਲ ਨਹੀਂ ਸਕਦੀ। ਠੀਕ ਹੈ ਰਾਜੇ।
ਉਸ ਤੋਂ ਬਾਅਦ ਰਾਜੇ ਪੱਤਨ ਦੀ ਬੇੜੀ, ਇਸ ਵਿੱਚ ਇਸਤਰੀ ਦੇ ਮਨ ਦੀ ਅਵਸਥਾ ਤੋਂ ਤਰਨ ਅਵਸਥਾ ਨੂੰ ਚਿਤਾਰਿਆ ਗਿਆ। ਮਤਲਬ ਕਹਿੰਦੇ ਇਸਤਰੀ ਦੇ ਮਨ ਦੀ ਅਵਸਥਾ ਨੂੰ ਤਰਨ ਦੀ ਅਵਸਥਾ ਤੋਂ ਭਾਵ ਇਹ ਹੈ ਕਿ ਇਸਤਰੀ ਮਤਲਬ ਆਪਦੀ ਮਰਜ਼ੀ ਨਾਲ ਜਿਉਣਾ ਚਾਹੁੰਦੀ ਹੈ, ਆਪਣੀ ਮਰਜ਼ੀ ਨਾਲ ਜੀਵਨ ਨੂੰ ਬਤੀਤ ਕਰਨਾ ਚਾਹੁੰਦੀ ਹੈ। ਠੀਕ ਹੈ ਰਾਜੇ। ਉਸ ਤੋਂ ਬਾਅਦ ਅੱਗੇ ਡਾਕਟਰ ਪਲਟਾ, ਇਹਨਾਂ ਦੀ ਜਿਹੜੀ ਇੱਕ ਕੀ ਹੈ ਵਿਅੰਗਾਤਮਕ ਇਕਾਂਗੀ ਹੈ। ਇਸ ਵਿੱਚ ਦੇਸ਼ ਵੰਡ ਵਿੱਚ ਮੱਧ ਸ਼੍ਰੇਣੀ ਦੇ ਪਰਿਵਾਰਾਂ ਵਿੱਚ ਜਿਹੜੀ ਪੈਦਾ ਹੋਈ ਆਰਥਿਕ ਸਥਿਤੀ ਨੂੰ ਪੇਸ਼ ਕੀਤਾ ਗਿਆ ਹੈ ਤੇ ਹਰ ਵਿਅਕਤੀ ਦਾ ਉਪਜੀਵਕੀ ਲਈ ਯਤਨ ਕਰਨ ਦਾ ਪਹਿਲਾ ਕਰਤੱਵ ਹੈ। ਹਾਂਜੀ ਰਾਜੇ, ਉਹ ਕਹਿੰਦੇ ਜਦੋਂ ਵੰਡ ਹੋਈ ਸੀ ਉਦੋਂ ਦੇ ਜੀਵਨ ਆਰਥਿਕ ਸਥਿਤੀਆਂ ਨੂੰ ਪੇਸ਼ ਕੀਤਾ ਗਿਆ ਇਹਦੇ ਵਿੱਚ, ਤੇ ਮਤਲਬ ਕਹਿੰਦੇ ਹਰ ਜੀਵਨ ਨੂੰ ਮਤਲਬ ਉਪਜੀਵਕੀ ਮਤਲਬ ਜਿਉਣ ਦੇ ਢੰਗ ਹੁੰਦਾ ਜਿਹੜਾ, ਮਤਲਬ ਕਿ ਜਿਉਣ ਵਾਸਤੇ ਜਿਹੜੀਆਂ ਚੀਜ਼ਾਂ ਜ਼ਰੂਰਤ ਹੁੰਦੀ ਆ, ਉਹ ਉਹਦਾ ਕੀ ਆ, ਉਹਦੇ ਲਈ ਯਤਨ ਕਰਦਾ ਤੇ ਇਹਦਾ ਪਹਿਲਾ ਕਰਤੱਵ ਹੈ। ਠੀਕ ਹੈ ਰਾਜੇ। ਹਾਂਜੀ ਰਾਜੇ, ਅੱਜ ਆਪਣੀ ਲਾਈਵ ਕਲਾਸ ਸੀ। ਜੇ ਕੁਛ ਇਸ਼ੂਜ਼ ਹੋਏ ਹੋਏ ਵਿੱਚ ਜਾਂ ਕੋਈ ਆਵਾਜ਼ ਵਗੈਰਾ ਰਿਕਾਰਡ ਹੋਈ ਹੋਵੇ ਤਾਂ ਉਹਦੇ ਲਈ ਮਾਫ ਕਰਨਾ। ਹਾਂਜੀ ਰਾਜੇ, ਲਾਈਵ ਕਲਾਸ ਕਿਵੇਂ ਲੱਗੀ? ਜੇ ਤੁਹਾਨੂੰ ਵਧੀਆ ਲੱਗੀ ਕਮੈਂਟ ਕਰਕੇ ਦੱਸਣਾ ਤੇ ਆਪਾਂ ਡੇਲੀ ਲਾਈਵ ਲਾ ਲਿਆ ਕਰਾਂਗੇ। ਲਾਈਵ ਹੁਣ ਆਪਾਂ ਐਮ ਸੀ ਕਿਊ ਵੀ ਲਾਇਆ ਕਰਾਂਗੇ ਰਾਜੇ, ਠੀਕ ਹੈ। ਤੇ ਆਪਣੇ ਇਕੱਲੇ ਇੱਕ ਇਕਾਂਗੀਕਾਰ ਰਹਿ ਗਏ ਆ ਜਿਹੜੇ ਆਈ ਸੀ ਨੰਦਾ ਜੀ, ਇੱਕ ਨਾਟਕਕਾਰ ਵੀ ਹੈ ਤੇ ਉਹਦੇ ਬਾਰੇ ਪੜਾਂਗੇ ਆਪਾਂ ਕੱਲ੍ਹ ਨੂੰ। ਤੇ ਰਾਜੇ ਲਾਈਵ ਕਲਾਸ ਕਿਵੇਂ ਲੱਗੀ ਲਾਈਕ ਕਮੈਂਟ ਜ਼ਰੂਰ ਕਰ ਦੇਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਆ ਕਰੋ ਰਾਜੇ, ਤਾਂ ਕਿ ਆਪਾਂ ਨੂੰ ਵੀ ਮੋਟੀਵੇਸ਼ਨ ਮਿਲ ਸਕੇ ਤੁਹਾਨੂੰ ਵਧੀਆ ਪੜ੍ਹਾਉਣ ਵਾਸਤੇ। ਤੇ ਧੰਨਵਾਦ ਰਾਜੇ ਸਾਰਿਆਂ ਦਾ।